ਚਾਚਾ ਭਤੀਜਾ।
ਮਾੜੀ ਜਿਹੀ ਆਵਾਜ਼। ਹਾਂ, ਹੁਣ ਠੀਕ ਆ।
ਉਹ ਹੋਰ ਚਾਚਾ, ਕੀ ਹਾਲ ਨੇ?
ਠੀਕ ਆ, ਵਧੀਆ, ਤੂੰ ਸੁਣਾ?
ਮੈਂ ਵੀ ਠੀਕ ਆ।
ਹਾਂ, ਜੁੜਿਆ ਕੋਈ ਕਿ ਨਹੀਂ ਹਜੇ ਤੱਕ ਸਵਾਰੀ?
ਹਜੇ ਤਾਂ ਕੋਈ ਬੰਦਾ ਨਹੀਂ ਆਇਆਗਾ, ਆਪਾਂ ਦੋਨੇ ਹੀ ਆ ਇੱਥੇ।
ਕੋਈ ਗੱਲ ਨਹੀਂ, ਆ ਜਾਣਗੇ।
ਆਜੋ ਆਜੋ, ਸਾਰੇ ਜਣੇ ਆਜੋ, ਛੇਤੀ ਛੇਤੀ।
ਤੇ ਸਾਰਿਆਂ ਨੂੰ ਇਹ ਵੀ ਬੇਨਤੀ, ਜਿਹੜੇ ਬਾਅਦ ਚ ਵੇਖਣਗੇ ਜਾਂ ਕਦੋਂ ਵੀ, ਤੇ ਆਪਣੀ ਨਵੀਆਂ ਵੀਡੀਓ ਆਈ ਪਈ ਹੈਗੀ, ਉਹ ਜ਼ਰੂਰ ਵੇਖ ਲਓ ਅੱਜ।
ਚਾਚਾ ਪੈਂਚਰ ਵਾਲਾ ਪੱਕੇ ਪੈਂਚਰ ਲਾਉਂਦਾ ਠੋਕ ਕੇ ਪੂਰੇ। ਆਜੋ।
ਤਾਂ ਵੀ ਸੰਪਰਕ ਕਰ ਲਓ ਜਿਉਂ।
ਵੇਖੋ, ਨਵੀਂ ਵੀਡੀਓ ਆਈ ਆ ਆਪਣੀ YouTube ਤੇ। ਆਜੋ ਯਾਰ, ਕੋਈ ਆਈ ਨਹੀਂ ਜਾਂਦਾ।
ਕਿੱਧਰ ਗਵਾਚੇ ਪਏ ਕੰਜਰ ਦਿਓ?
ਲੁਕੇ ਲਾ ਕੇ ਬੈਠੇ ਆ ਮੈਨੂੰ ਲੱਗਦਾ ਚਾਚਾ, ਲੁੱਕਣ ਮਿੱਟੀ ਖੇਡੀ ਜਾਂਦੇ ਹੋਣੇ ਆ ਸਾਰੇ ਜਾਣੇ, ਹਨਾ?
ਸਹੀ ਗੱਲ ਆ।
ਉਹ ਆਜੋ ਯਾਰ। ਇੱਕ ਜਣਾ ਆ ਗਿਆ ਚਾਚੇ, ਇੱਕ ਜਣਾ ਆ ਗਿਆ।
ਜਿਹੜਾ ਵੀ ਵੀਰ ਭਰਾ ਪਹੁੰਚੇ, ਉਹਦਾ ਸਵਾਗਤ ਆ ਜੀ।
ਆਜੋ ਆਜੋ ਆਜੋ, welcome welcome. ਜਿਹੜਾ ਇੱਕ ਜਣਾ ਆਇਆ, ਨਾਮ ਨਹੀਂ ਮੈਂਸ਼ਨ ਹੋ ਰਿਹਾ। Welcome ਜੀ। ਯਾਰ ਚਾਚੇ ਯਾਰ, ਗੱਲ ਨਹੀਂ ਬਣੀ। ਹਾਂਜੀ।
ਬਾਕੀ ਇਹਨਾਂ ਦਾ ਵੀ ਬਸ ਕਰ ਕੰਜਰ ਦਿਆ, ਗੱਲ ਵੀ ਕਰ ਲੈਣ ਦੇ ਕੋਈ।
ਆ ਜਾਣੀ ਬੈ ਗਈ ਐ।
ਓਏ ਆ ਜਾਣਗੇ, ਕੋਈ ਗੱਲ ਨਹੀਂ, ਸਬਰ ਰੱਖ। ਹਜੇ ਇਸ ਵੇਲੇ ਆਥਣ ਦਾ ਟਾਈਮ ਆ, ਹਜੇ ਰੋਟੀਆਂ ਰੋਟੀਆਂ ਪਕਾਉਂਦੇ ਨੇ ਵਿਚਾਰੇ।
ਇੱਕ ਜਣਾ ਹੀ ਆ ਜੇ।
ਕੋਈ ਗੱਲ ਨਹੀਂ, ਆ ਜਾਣਗੇ, ਆ ਜਾਣਗੇ।
ਆਜੋ।
ਆਜੋ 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 ਆਜੋ।
2 ਮਿੰਟ ਹੋ ਗਏ, ਅਜੇ ਤਾਂ ਇੱਕ ਹੀ ਖੜਾ। ਆਜੋ ਯਾਰ, ਆਪਣੀ ਵੀਡੀਓ ਆਈ ਆ, ਦੇਖੋ ਸਾਰੇ ਜਾਣੇ। ਪੱਕਾ ਪੈਂਚਰ, ਚਾਚਾ ਪੈਂਚਰ ਵਾਲਾ। ਪੱਕੇ ਪੈਂਚਰ ਲਾਉਂਦਾ, ਪੱਕੇ ਪੈਂਚਰ। ਆਜੋ ਜਿੰਨੇ ਲਵਾਉਣਾ ਹੋਵੇ। ਚਾਚੇ, ਦੁਕਾਨ ਤੇ ਦੱਸ ਦੇ ਯਾਰ, ਕਿੱਥੇ ਜੇ ਹੈਗੀ ਆ?
ਦੁਕਾਨ ਹੋ ਉੱਥੇ ਕਰਕੇ ਵਾਹ ਗਾਂਹ ਜੇ।
ਅੱਛਾ ਜੀ, ਚਲੋ ਫਿਰ ਮੈਂ ਫਿਰ ਆਉਂਗਾ ਲਵਾਉਣ ਪੱਕਾ ਪੈਂਚਰ।
ਬਾਕੀ ਬਾਈ ਸਾਰਿਆਂ ਨੂੰ ਇਹੀ ਬੇਨਤੀ, ਆਪਣੀ ਵੀਡੀਓ ਦੇਖਿਆ ਕਰੋ ਤੇ ਪਿਆਰ ਦਿਆ ਕਰੋ। ਬਸ ਸਾਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਆ।
ਹਾਂ, ਚਾਚੇ ਦੀ ਗੱਲ ਸਹੀ ਆ, ਸਾਨੂੰ ਸ਼ੇਅਰ ਕਰ ਦਿਆ ਕਰੋ ਪੂਰੀ ਤਰ੍ਹਾਂ, ਨੇਰੀ ਲਿਆ ਦਿਓ।
ਸਾਰੇ ਜਣੇ ਸਪੋਰਟ ਨਹੀਂ ਕਰਦੇ, ਓਨਾ ਟਾਈਮ ਕੋਈ ਕੁਝ ਨਹੀਂ ਕਰ ਸਕਦਾਗਾ। ਵੀਡੀਓ ਵੇਖਿਆ ਕਰੋ, ਨਜ਼ਾਰੇ ਲੁੱਟਿਆ ਕਰੋ।
ਚਾਚੇ, ਇੱਕ ਬੰਦਾ ਹੋਰ ਆ ਗਿਆ, ਦੋ ਹੋ ਗਏ। ਐਂ ਗੱਲ ਬਣਨੀ ਹੌਲੀ ਹੌਲੀ।
ਜਿਹੜਾ ਵੀ ਵੀਰ ਭਰਾ ਜੁੜਿਆ ਦਾ ਬਹੁਤ ਜ਼ਿਆਦਾ ਸਵਾਗਤ ਆ। ਚਲੋ ਮੈਨੂੰ ਲੱਗਦਾ ਨਾ ਹਜੇ ਵਿਚਾਰੇ ਸਾਰੇ ਕੰਮ ਕਾਰ ਕਰਦੇ ਹੋਣਗੇ, ਰੋਟੀ ਰੂਟੀ ਪਕਾਉਂਦੇ ਹੋਣਗੇ।
ਬਾਅਦ ਚ ਹੋਵਾਂਗੇ ਰਾਤ ਜੀ ਨੂੰ।
ਠਹਿਰ ਕੇ ਲਾਈਵ ਹੁੰਨੇ ਆ, ਸਾਰਿਆਂ ਨਾਲ ਮਿਲਦੇ ਆ ਜਦੋਂ ਸਾਰੇ ਜਣੇ ਰੋਟੀਆਂ ਰੋਟੀਆਂ ਪਕਾ ਕੇ ਵਿਹਲੇ ਹੋ ਗਏ।
ਚਲੋ ਠੀਕ ਆ, ਬਾਏ, ਟਾਟਾ।
ਮਿਲਦੇ ਆ 8 ਕੁ ਵਜੇ।
ਕਿੱਥੋਂ ਉੱਪਰ?